ਲਹਿੰਦਾ ਤੇ ਚੜ੍ਹਦਾ ਪੰਜਾਬ ਡੁੱਬ ਰਿਹਾ। ਟਰੰਪ ਦਾ ਇੱਕ ਦਾਅਵਾ ਵਾਇਰਲ ਹੋ ਰਿਹਾ। ਬੁੱਧੀਜੀਵੀ ਤੱਤੇ ਹੋਏ ਫਿਰਦੇ ਨੇ। ਇੱਕ ਇੱਕ ਕਰਕੇ ਸਾਰੀਆਂ ਖਬਰਾਂ ਤੋਂ ਪਰਦਾ ਚੁੱਕਾਂਗੇ। ਭਾਰਤ ਅਮਰੀਕਾ ਵਪਾਰਕ ਸਬੰਧਾਂ ਦੇ ਤਣਾਅਪੂਰਨ ਦੌਰ ਦੇ ਵਿਚਕਾਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ, ਜਿਸ ਵਿੱਚ ਦਾਅਵਾ ਕੀਤਾ ਗਿਆ ਕਿ ਉਹਨਾਂ ਨੇ ਪਾਕਿਸਤਾਨ ਵਿੱਚ ਆਏ ਹੜ੍ਹਾਂ ਲਈ ਭਾਰਤ ਨੂੰ ਜ਼ਿੰਮੇਵਾਰ ਠਹਿਰਾਇਆ। ਹੜ੍ਹਾਂ ਨੇ ਪਾਕਿਸਤਾਨ ਵਿੱਚ ਵੱਡੀ ਹਫੜਾ ਦਫੜੀ ਮਚਾ ਦਿੱਤੀ ਹੈ। ਅਸੀਂ ਆਪਣੀ ਜਾਂਚ ਵਿੱਚ ਇਸ ਦਾਅਵੇ ਨੂੰ ਝੂਠਾ ਪਾਇਆ। ਹੁਣ ਤੱਕ ਟਰੰਪ ਨੇ ਕਦੇ ਵੀ ਪਾਕਿਸਤਾਨ ਵਿੱਚ ਆਏ ਹੜ੍ਹਾਂ ਨੂੰ ਭਾਰਤ ਵੱਲੋਂ ਛੱਡੇ ਜਾ ਰਹੇ ਪਾਣੀ ਨਾਲ ਜੋੜਨ ਵਾਲਾ ਕੋਈ ਬਿਆਨ ਨਹੀਂ ਦਿੱਤਾ। ਜ਼ਿਕਰਯੋਗ ਹੈ ਕਿ ਡਿਜੀਟਲ ਮੀਡੀਆ ਤੇ ਦਾਅਵੇ ਕੀਤੇ ਜਾ ਰਹੇ ਸਨ ਕਿ ਵਾਈਟ ਹਾਊਸ ਨੇ ਕਿਹਾ ਕਿ ਮੈਂ ਤੁਹਾਨੂੰ ਸੱਚ ਦੱਸਾਂ, ਕੋਈ ਵੀ ਮੇਰੇ ਵਾਂਗ ਸੱਚ ਨਹੀਂ ਦੱਸਦਾ। ਪਾਕਿਸਤਾਨ ਵਿੱਚ ਭਿਆਨਕ ਹੜ੍ਹ, ਤਬਾਹੀ, ਤਰਾਸਦੀ, ਇਹ ਸਿਰਫ ਜਲਵਾਯੂ ਨਹੀਂ ਹੈ, ਇਹ ਸਿਰਫ ਮੀਂਹ ਨਹੀਂ ਹੈ, ਇਹ ਭਾਰਤ ਹੈ। ਉਂਝ ਪੰਜਾਬ ਦੇ ਬੁੱਧੀਜੀਵੀ ਕਹਿੰਦੇ ਨੇ ਕਿ ਪੰਜਾਬ ਅੰਦਰ ਜੋ ਤਬਾਹੀ ਮੱਚੀ ਹੋਈ ਹੈ, ਉਹ ਪੂਰੀ ਤਰ੍ਹਾਂ ਕੁਦਰਤੀ ਨਹੀਂ ਹੈ। ਸਰਕਾਰਾਂ ਦੀ ਬਦਨੀਤੀ ਨਾਲ ਅਤੇ ਬੜੀ ਦੂਰ ਅੰਦੇਸ਼ੀ ਨਾਲ ਲਿਆਂਦੇ ਗਏ ਹੜ੍ਹ ਨੇ। ਕੁਝ ਤਾਂ ਇਸ ਨੂੰ ਕਿਸਾਨੀ ਅੰਦੋਲਨਾਂ ਦਾ ਬਦਲਾ ਲੈਣ ਲਈ ਲਿਆਂਦੇ ਗਏ ਦੱਸ ਰਹੇ ਨੇ। ਕੁਝ ਨੇ ਇਹ ਵੀ ਕਿਹਾ ਕਿ ਇਹ ਹੜ੍ਹ ਪੰਜਾਬ ਵੱਲੋਂ ਬੀਜੇਪੀ ਨੂੰ ਵੋਟਾਂ ਨਾ ਪਾਉਣ ਕਰਕੇ ਲਿਆਂਦੇ ਗਏ ਨੇ। ਇਹ ਅਣਖੀ ਪੰਜਾਬ ਨੂੰ ਜੋ ਹਰ ਸਮੇਂ ਉੱਤੇ ਦਿੱਲੀ ਨੂੰ ਵੰਗਾਰਦਾ ਆ, ਉਸ ਵੰਗਾਰ ਨੂੰ ਰੋਕਣ ਲਈ ਲਿਆਂਦੇ ਗਏ ਨੇ। ਇਹ ਪੰਜਾਬ, ਪੰਜਾਬੀਅਤ, ਸਿੱਖਾਂ ਅਤੇ ਸਿੱਖੀ ਨੂੰ ਖਤਮ ਕਰਨ ਲਈ ਲਿਆਂਦੇ ਗਏ ਨੇ। ਪਰ ਪੰਜਾਬ ਨੇ ਪਿਛਲੇ 78 ਸਾਲਾਂ ਵਿੱਚ ਭਾਰਤ ਦਾ ਢਿੱਡ ਭਰਨ ਲਈ ਆਪਣੀਆਂ ਜ਼ਮੀਨਾਂ ਨੂੰ ਰੇਹ ਸਪਰੇਹਾਂ ਨਾਲ ਕੈਂਸਰ ਤੱਕ ਵੀ ਕਰਵਾ ਲਿਆ। ਹਰੀ ਕ੍ਰਾਂਤੀ ਦੇ ਨਾਂ ਉੱਤੇ ਉਜਾੜਾ ਵੀ ਕਰਵਾ ਲਿਆ। ਦੇਸ਼ ਦੀ ਰਾਖੀ ਲਈ ਆਪਣੇ ਪੁੱਤ ਪੰਜਾਬ ਅਤੇ ਖਾਸ ਕਰਕੇ ਸਿੱਖ ਅੱਜ ਵੀ ਬਾਰਡਰਾਂ ਉੱਤੇ ਮਰਵਾ ਰਹੇ ਨੇ। ਕੁਝ ਦਿਨ ਪਹਿਲਾਂ ਵੀ ਪੰਜਾਬ ਵਿੱਚ ਇੱਕ ਸ਼ਹੀਦ ਸਿੱਖ ਫੌਜੀ ਦੀ ਲਾਸ਼ ਉਸ ਦੇ ਘਰ ਆਈ ਹੈ। 1965, 1971 ਦੀਆਂ ਜੰਗਾਂ ਸਿੱਖ ਜਰਨੈਲਾਂ ਨੇ ਜਿੱਤ ਕੇ ਦਿੱਤੀਆਂ। ਕਾਰਗਿਲ ਦੀ ਜੰਗ ਸਿੱਖਾਂ ਨੇ ਜਿੱਤ ਕੇ ਦਿੱਤੀ। ਹਰ ਸਟੇਟ ਵਿੱਚ ਆਈ ਹਰ ਆਫਤ ਸਮੇਂ ਪੰਜਾਬ ਉੱਥੇ ਪਹੁੰਚਿਆ। ਕਿਹਾ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਦੇ ਸੂਬੇ ਗੁਜਰਾਤ ਵਿੱਚ ਆਏ ਸਭ ਤੋਂ ਵੱਡੇ ਭੂਚਾਲ ਵਿੱਚ ਵੀ ਪੰਜਾਬ ਪਹੁੰਚਿਆ ਸੀ। ਜਦ ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾ ਕੇ ਸਭ ਜਨਸੰਘੀ ਜੇਲ੍ਹਾਂ ਵਿੱਚ ਤੁੰਨ ਦਿੱਤੇ ਸਨ, ਤਾਂ ਆਰਐਸਐਸ ਦੇ ਕਾਰਕੁਨ ਨਰਿੰਦਰ ਦਾਸ ਦਮੋਦਰ ਮੋਦੀ ਨੇ ਪੰਜਾਬ ਵਿੱਚ ਸ਼ਰਨ ਲੈ ਕੇ ਤੇ ਸਿੱਖੀ ਸਰੂਪ ਧਾਰਨ ਕਰਕੇ ਆਪਣੀ ਜਾਨ ਬਚਾਈ ਸੀ। ਪੰਜਾਬ ਤੇ ਪੰਜਾਬੀਆਂ ਵੱਲੋਂ ਇੱਕ ਹੋਰ ਇਤਰਾਜ਼ ਜਤਾਇਆ ਜਾ ਰਿਹਾ ਕਿ ਅਫਗਾਨਿਸਤਾਨ ਵਿੱਚ ਭੂਚਾਲ ਆਉਣ ਕਾਰਨ ਸੈਂਕੜੇ ਲੋਕਾਂ ਦੀ ਜਾਨ ਚਲੀ ਗਈ। ਮੋਦੀ ਦਾ ਉਸੇ ਸਮੇਂ ਬਿਆਨ ਆ ਗਿਆ, ਅਫਗਾਨਿਸਤਾਨ ਦੀ ਹਰ ਸੰਭਵ ਮਦਦ ਭਾਰਤ ਵੱਲੋਂ ਕੀਤੀ ਜਾਵੇਗੀ, ਕਰਨੀ ਵੀ ਚਾਹੀਦੀ ਹੈ, ਪਰ ਪੰਜਾਬ ਬਾਰੇ ਬੁੱਲ੍ਹ ਕਿਉਂ ਸੀਤੇ ਰਹਿੰਦੇ ਨੇ? ਆਸਟ੍ਰੇਲੀਆ ਤੋਂ ਹਰਪ੍ਰੀਤ ਸਿੰਘ ਪੰਮਾ ਨੇ ਕਿਹਾ ਕਿ ਜਾਗ ਜਾਓ, ਹੁਣ ਤਾਂ ਜਾਗ ਜਾਓ, ਤੁਸੀਂ ਤਾਂ 78 ਸਾਲਾਂ ਦੀਆਂ ਇੱਕ ਨਵ ਜੰਮੇ ਬੱਚੇ ਵਾਂਗ ਅੱਖਾਂ ਹੀ ਮੀਟੀਆਂ ਹੋਈਆਂ ਨੇ। ਅਗਲਾ ਤੁਹਾਡਾ ਸਭ ਕੁਝ ਲੁੱਟ ਕੇ ਲੈ ਕੇ ਆ, ਲੁੱਟ ਕੇ ਲੈ ਕੇ ਜਾ ਰਿਹਾ ਤੇ ਲੁੱਟ ਕੇ ਲੈ ਜਾਣਗੇ ਜੋ ਕੁਝ ਹੁਣ ਤੁਹਾਡੇ ਕੋਲ ਬਚਿਆ ਹੈ। ਹਰਿਆਣਾ ਲੈ ਗਏ, ਹਿਮਾਚਲ ਲੈ ਗਏ, ਚੰਡੀਗੜ੍ਹ ਲੈ ਗਏ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੀ ਲੈ ਗਏ, ਸ਼੍ਰੋਮਣੀ ਕਮੇਟੀ ਲੈ ਗਏ, ਅਕਾਲੀ ਦਲ ਵੀ ਲੈ ਗਏ, ਦਿੱਲੀ ਹਰਿਆਣਾ ਕਮੇਟੀਆਂ ਵੀ ਲੈ ਗਏ, ਯੂਨੀਵਰਸਿਟੀਆਂ ਤੇ ਕਈ ਸਕੂਲ ਕਾਲਜ ਵੀ ਲੈ ਗਏ, ਤੁਹਾਡੇ ਤਖਤ ਵੀ ਲੈ ਗਏ ਤੇ ਹੋਰ ਬਹੁਤ ਕੁਝ ਲੈ ਗਏ। ਜੋ ਕੁਝ ਹੁਣ ਤੁਹਾਡੇ ਕੋਲ ਬਚਿਆ, ਹੌਲੀ ਹੌਲੀ ਉਹ ਵੀ ਲੈ ਜਾਣਗੇ। ਯਾਦ ਰੱਖਿਓ, ਡਾਇਰੀਆਂ ਉੱਤੇ ਨੋਟ ਕਰ ਲਓ, ਜੇਕਰ ਸਿੱਖਾਂ ਦੇ ਹੱਥੋਂ ਪੰਜਾਬ ਨਿਕਲ ਗਿਆ ਤਾਂ ਸਿੱਖ ਨਾ ਕਿਸੇ ਘਰ ਦੇ ਰਹਿਣਗੇ ਤੇ ਨਾ ਕਿਸੇ ਘਾਟ ਦੇ ਰਹਿਣਗੇ। ਸਿਆਣੇ ਕਹਿੰਦੇ ਨੇ ਕਿ ਪ੍ਰਤੱਖ ਨੂੰ ਕਿਸੇ ਵੀ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਤੇ ਅੱਜ ਤੁਹਾਨੂੰ ਅਤੇ ਸਾਨੂੰ ਵਿਦੇਸ਼ਾਂ ਵਿੱਚ ਰਹਿੰਦਿਆਂ ਨੂੰ ਵੀ ਪ੍ਰਤੱਖ ਦਿਸ ਰਿਹਾ ਕਿ ਪੰਜਾਬ ਦਾ ਕੋਈ ਨਹੀਂ, ਪੰਜਾਬ ਦੇ ਸਿਰਫ ਪੰਜਾਬੀ ਅਤੇ ਸਿੱਖ ਨੇ। ਪੰਜਾਬ ਫਿਰ ਵਸ ਜਾਵੇਗਾ, ਪਰ ਭਵਿੱਖ ਲਈ ਤਾਂ ਕੋਈ ਖਾਸ ਕਦਮ ਬਹੁਤ ਜ਼ਰੂਰੀ ਚੱਕਣੇ ਪੈਣਗੇ। ਇਕੱਲੇ ਲੰਗਰ ਲਗਾਉਣੇ, ਪਾਠ ਪੂਜਾ ਕਰਨ ਨਾਲ ਕੰਮ ਨਹੀਂ ਚੱਲਣਾ। ਜੇ ਚੱਲਦਾ ਹੁੰਦਾ ਤਾਂ ਛੇਵੇਂ ਅਤੇ 10ਵੇਂ ਗੁਰੂ ਸਾਹਿਬਾਨ ਨੂੰ ਖੰਡਾ ਖੜਕਾਉਣ ਦੀ ਲੋੜ ਨਹੀਂ ਪੈਣੀ ਸੀ। ਬਾਬਾ ਬੰਦਾ ਸਿੰਘ ਬਹਾਦਰ ਨੂੰ, 12 ਮਿਸਲਾਂ ਨੂੰ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ, ਖਾੜਕੂ ਸਿੰਘਾਂ ਨੂੰ ਖੰਡਾ ਖੜਕਾਉਣ ਦੀ ਲੋੜ ਨਹੀਂ ਪੈਣੀ ਸੀ। ਬਹੁਤੀ ਸ਼ਰਾਫਤ ਅਤੇ ਸਾਊਪਣਾ ਵੀ ਇਨਸਾਨ ਨੂੰ ਮਰਵਾ ਦਿੰਦਾ ਹੈ। ਇਸੇ ਕਰਕੇ ਭਾਈ ਸਾਡਾ ਤਾਂ ਹੁੱਕ ਹੈ ਕਿ ਜਾਗਦੇ ਰਹੋ, ਜਾਗਦੇ ਰਹੋ।